ਸਾਰੇ ਦੋਸਤ ਉੱਧਰ ਜਾਂਦੇ ਨੇ ਰਾਜਪੁਰੇ ਵਾਲੇ ਪਾਸੇ ਤੇ ਸਾਰੇ ਹੀ ਔਖੇ ਹੁੰਦੇ ਆ, ਉੱਥੇ ਰਸ਼ ਕਿੰਨਾ ਹੁੰਦਾ ਹੈ, ਭੀੜ ਕਿੰਨੀ ਹੁੰਦੀ ਹੈ। ਪਰ ਉੱਥੇ ਕਹਿੰਦੇ ਨੇ ਮਿੰਟੂ ਜੀ ਥੋੜ੍ਹਾ ਜਿਹਾ ਕੇਂਦਰ ਨੇ ਉੱਧਰ ਕੋਈ ਮਨਜ਼ੂਰੀ ਦਿੱਤੀ ਹੈ ਵੀ ਜਿਹੜਾ ਉੱਥੋਂ ਦਾ ਟਰੈਕ ਹੈ ਚੰਡੀਗੜ੍ਹ ਰਾਜਪੁਰੇ ਵਾਲਾ, ਉਹ ਬਣ ਜਾਣਾ ਹੁਣ, ਕਹਿੰਦੇ ਥੋੜ੍ਹਾ ਜਿਹਾ ਆਉਣਾ ਸੁੱਖ ਦਾ ਸਾਹ ਲੋਕਾਂ ਨੂੰ।
ਦੇਖੋ, ਸੁੱਖ ਦਾ ਸਾਹ ਹੀ ਆ, ਆ ਜਾਵੇ ਤੇ ਵਧੀਆ ਗੱਲ ਆ। ਉਹ ਅਸਲ ਦੇ ਵਿੱਚ ਕੀ ਆ ਕਿ ਜਿਵੇਂ ਹੁਣ ਗੰਗਾ ਨਗਰ, ਹਨੂੰਮਾਨਗੜ੍ਹ, ਇਹ ਏਰੀਆ ਵੀ ਜਾਂਦਾ ਚੰਡੀਗੜ੍ਹ, ਤਾਂ ਗੱਲ ਇਹ ਆ ਕਿ ਜੇ ਉਹਨਾਂ ਨੇ ਬਾਈ ਟ੍ਰੇਨ ਜਾਣਾ ਹੋਵੇ ਤੇ ਰੌਲਾ ਇਹ ਆ ਕਿ ਤੁਹਾਡੇ ਕੋਲ ਰਾਜਪੁਰੇ ਤੋਂ ਅੱਗੇ ਕੋਈ ਚਾਰਾ ਨਹੀਂ, ਜਾਂ ਤੇ ਫਿਰ ਤੁਸੀਂ ਇੱਧਰ ਨੂੰ ਜਾਓ ਪਹਿਲਾਂ ਅੰਬਾਲੇ, ਅੰਬਾਲੇ ਤੋਂ ਚੰਡੀਗੜ੍ਹ ਜਾਣਾ ਪਊ, ਠੀਕ ਹੈ ਨਾ ਜੀ?
ਹੂੰ ਜੀ। ਹੂੰ ਜੀ। ਹੂੰ ਹੂੰ
ਕਿਉਂ? ਕਿਉਂਕਿ ਰਾਜਪੁਰੇ ਤੋਂ ਮੋਹਾਲੀ ਜਿਹੜਾ ਹੈ ਨਾ, ਉਹ ਰੇਲਵੇ ਲਿੰਕ ਨਹੀਂ ਹੈਗਾ।
ਜੀ।
ਇਹ ਗੱਲ ਜਿਹੜੀ ਹੈ ਨਾ, ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹੂੰਗਾ ਕਿ ਜੇ ਇਹ ਪ੍ਰੋਜੈਕਟ ਸਿਰੇ ਚੜ੍ਹ ਜਾਂਦਾ, ਜਿਵੇਂ ਇਹਨਾਂ ਨੇ ਸ਼ਾਇਦ 200 ਕਰੋੜ ਰੁਪਈਆ ਰੱਖਤਾ ਹੈ, ਤੇ ਰਵਨੀਤ ਬਿੱਟੂ ਹੋਰਾਂ ਨੇ ਕਿਹਾ ਕਿ 2 ਸਾਲਾਂ 'ਚ ਫੱਟੇ ਚੱਕ ਦਿਆਂਗੇ, 2 ਸਾਲਾਂ 'ਚ ਇਹਨੂੰ ਬਣਾ ਦਿਆਂਗੇ ਅਸੀਂ।
ਹੂੰ ਜੀ। ਹੂੰ
ਜੇ ਇਹ ਨੇਪਰੇ ਚੜ੍ਹ ਜਾਂਦਾ ਹੈ ਨਾ ਜੀ, ਤੇ ਮੇਰੇ ਖਿਆਲ ਦੇ ਨਾਲ ਇਸ ਸਾਰੇ ਕਾਰਜ ਵਾਸਤੇ ਡਾਕਟਰ ਧਰਮਵੀਰ ਗਾਂਧੀ ਨੂੰ ਸਨਮਾਨਿਤ ਕਰਨਾ ਚਾਹੀਦਾ।
ਹੂੰ ਇਹ ਬਹੁਤ ਵੱਡਾ ਕਾਰਜ ਹੈ ਕਹੀਏ।
ਇਹ ਕੰਮ ਹੀ ਉਹਨਾਂ ਨੇ ਸ਼ੁਰੂ ਕੀਤਾ ਸੀਗਾ 2014 ਚ, ਜਦੋਂ ਇਹ ਐਮਪੀ ਬਣੇ ਨੇ, ਉਸ ਤੋਂ ਬਾਅਦ ਇਹਨਾਂ ਨੇ ਇਹ ਮਾਮਲਾ ਜਿਹੜਾ ਚੁੱਕਿਆ ਸੀਗਾ।
ਹੂੰ ਜੀ।
ਤੇ ਤੁਸੀਂ ਹਿਸਾਬ ਲਾ ਲਓ, 1974 ਦਾ ਸਰਵੇ ਹੋਇਆ ਪਹਿਲੀ ਵਾਰੀ,
ਹੂੰ 74 ਦਾ।
ਮੇਰੇ ਜੰਮਣ ਤੋਂ ਪਹਿਲਾਂ ਦਾ, ਹੁਣ ਜਾ ਕੇ ਕਿਤੇ ਨੇਪਰੇ ਚੜੂਗਾ।
ਜੀ।
ਇਹ ਬਹੁਤ ਮੈਂ ਕਹੂੰਗਾ ਕਿ ਡਾਕਟਰ ਗਾਂਧੀ, ਫਿਰ ਮੀਤ ਹੇਰ ਨੇ ਵੀ ਇਹ ਮੁੱਦਾ ਚੁੱਕਿਆ ਸੀਗਾ, ਤਾਂ ਚੰਗੀ ਗੱਲ ਆ।
ਹੂੰ
ਇਹਦੇ 'ਚ ਕੀ ਆ ਕਿ ਫਿਰ ਤੁਹਾਡੇ ਕੋਲ ਆਪਸ਼ਨ ਇਹ ਬਚਦਾ ਕਿ ਤੁਸੀਂ ਬੱਸੇ ਚੜੋ, ਬੱਸਾਂ ਜਾਂਦੀਆਂ ਨੇ ਜ਼ਿਆਦਾਤਰ, ਤੁਸੀਂ ਬਾਦਲ ਪਰਿਵਾਰ ਦੀਆਂ ਦੇਖੀਆਂ ਹੋਣਗੀਆਂ, ਲਗਜ਼ਰੀ ਬੱਸਾਂ ਨੇ, ਏਸੀ ਤੇ ਜਾਂਦੇ ਆ, ਤਾਂ ਕਿਰਾਇਆ ਉਹਨਾਂ ਦਾ ਬੜਾ ਫਰਕ ਹੈ।
ਜੀ। ਹੂੰ
ਵੈਸੇ ਬਾਈ ਹੈ ਤੇ ਸਫ਼ਰ ਤੇ ਬੜਾ ਆਨੰਦਦਾਇਕ ਹੁੰਦਾ ਉਹਦਾ, ਪਰ ਉਹ ਕਿਰਾਇਆ ਬਹੁਤ ਆ। ਤੇ ਟ੍ਰੇਨ ਤੇ ਜਿਹੜਾ ਆਮ ਮਾਤੜ ਜਾਂਦਾ ਬੰਦਾ ਚੰਡੀਗੜ੍ਹ ਨੂੰ ਇੱਧਰੋਂ ਇਸ ਏਰੀਏ 'ਚ, ਕਿਉਂਕਿ ਜੇ ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਮਾਲਵਾ ਹੀ ਸਭ ਤੋਂ ਵੱਡਾ ਖੇਤਰ ਆ।
ਹੂੰ ਜੀ ਜੀ। ਹੂੰ
ਮਾਲਵੇ ਦੇ ਵਿੱਚ ਜੇ ਤੁਸੀਂ ਜ਼ਿਲ੍ਹੇ ਦੇਖੋਗੇ ਤਾਂ ਇੱਧਰਲੇ ਜਿਹੜੇ ਜ਼ਿਲ੍ਹੇ ਆ ਜ਼ਿਆਦਾਤਰ, ਖਾਸ ਤੌਰ ਤੇ ਆਪਣੇ ਵਾਲੀ ਸਾਈਡ ਤੋਂ ਆਪਾਂ ਦੇਖੀਏ, ਮੁਕਤਸਰ ਆ ਗਿਆ, ਬਠਿੰਡਾ ਆ ਗਿਆ, ਮਾਨਸਾ ਆ ਗਿਆ, ਫਰੀਦਕੋਟ ਕੁਛ ਹੱਦ ਤੱਕ ਜਾਂ ਫਿਰੋਜ਼ਪੁਰ ਕੁਛ ਹੱਦ ਤੱਕ ਕਹਿ ਲਓ ਕਿ ਇਹ ਤੇ ਪਰੇ ਨੂੰ ਨਿਕਲ ਜਾਂਦੇ ਆ।
ਹਾਂਜੀ। ਹੂੰ
ਯਾਨੀ ਜਿਹੜਾ ਇੱਧਰ ਦਾ ਏਰੀਆ ਹੈ, ਸੰਗਰੂਰ ਆ ਗਿਆ ਅੱਗੇ, ਇਹ ਸਾਰਾ।
ਹੂੰ
ਤੇ ਇਸ ਤੋਂ ਇਲਾਵਾ ਜੇ ਤੁਸੀਂ ਉੱਤੇ ਦੇਖੋਗੇ ਤਾਂ ਆਪਣੇ ਜਿਵੇਂ ਆ ਹੈਗੇ ਨੇ ਇਲਾਕੇ, ਗੰਗਾ ਨਗਰ ਹੈ ਜਾਂ ਹਨੂੰਮਾਨਗੜ੍ਹ, ਇਹ ਸਾਰੀ ਬੈਲਟ ਇੱਧਰ ਨੂੰ ਜਾਂਦੀ ਆ, ਇੱਧਰ ਨੂੰ ਜਾਂਦੀ ਹੈ ਜੀ।
ਜੀ। ਉਹ ਇਸ ਲਾਈਨ 'ਚ, ਇਸ ਬੈਲਟ 'ਚ ਪੈਂਦੇ ਸਾਰੇ ਇਲਾਕੇ ਹੋ ਗਏ। ਜੀ।
ਹਾਂਜੀ, ਉਹਨਾਂ ਵਾਸਤੇ ਬਹੁਤ ਸਹੂਲੀਅਤ ਬਣ ਜਾਏਗੀ।
ਹੂੰ ਬਿਲਕੁਲ ਬਿਲਕੁਲ ਜੀ।
ਹਾਂਜੀ,
ਜਸਤਾਰ ਸਿੰਘ ਜੀ ਵੀ ਕਹਿ ਰਹੇ ਨੇ ਕਿ ਭਾਈ ਡਾਕਟਰ ਗਾਂਧੀ ਨੇ ਕਹਿੰਦੇ ਬਹੁਤ ਜ਼ੋਰ ਲਾਇਆ ਇਸ ਟਰੈਕ ਵਾਸਤੇ, ਤੇ ਪਰਨੀਤ ਕੌਰ ਕਹਿੰਦੇ ਕ੍ਰੈਡਿਟ ਲੈ ਰਹੇ ਨੇ। ਖੈਰ ਕ੍ਰੈਡਿਟ ਤੇ ਚਲੋ ਕਿਸੇ ਨੂੰ ਵੀ ਮਿਲੇ, ਪਰ ਇਹ ਵੱਡੀ ਗੱਲ ਹੈ, ਲੋਕਾਂ ਵਾਸਤੇ ਬਹੁਤ ਵੱਡੀ ਰਾਹਤ ਦੀ ਗੱਲ ਹੋਊਗੀ ਜੇ ਇਸ ਤਰ੍ਹਾਂ ਹੁੰਦਾ।
ਗਰੁੱਪ 'ਚ ਚਰਚਾ ਚੁਰਚਾ ਸੁਣ ਲਈਦੀ ਹੈ ਜੀ ਆਪਾਂ ਵੀ, ਤੇ ਉਹ ਕਹਿ ਰਹੇ ਸਨ ਕਿ ਇਹਨਾਂ ਨੇ ਤੇ ਜੀ ਜਿਹੜੀ ਰਿਹਾਇਸ਼ ਆ ਉਹ ਹੀ ਲੁਧਿਆਣੇ ਰੱਖ ਲਈ ਆ ਕੇਜਰੀਵਾਲ ਸਾਹਿਬ ਨੇ।
ਜੀ। ਹੂੰ।
ਤੇ ਚਲੋ ਠੀਕ ਆ, ਇਹ ਵੀ ਠੀਕ ਹੋ ਗਿਆ ਕਿ ਕੇਜਰੀਵਾਲ ਸਾਹਿਬ ਵੀ ਇੱਥੇ ਆ ਗਏ ਨੇ, ਖਾਸ ਤੌਰ ਤੇ ਲੁਧਿਆਣਾ ਇਲੈਕਸ਼ਨ ਲੈ ਕੇ।
ਆਉਣਾ ਜਾਣਾ ਔਖਾ ਸੀ ਵਾਰੀ ਵਾਰੀ। ਜੀ।
ਦੇਖੋ, ਲੁਧਿਆਣਾ ਇਲੈਕਸ਼ਨ ਜਿਹੜਾ ਹੈ ਨਾ, ਉਹ ਇਲੈਕਸ਼ਨ ਨਹੀਂ ਹੈ, ਉਹ ਕੇਜਰੀਵਾਲ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਦਾ ਇੱਕ ਤਰ੍ਹਾਂ ਨਾਲ ਭਵਿੱਖ ਤੈਅ ਕਰਨ ਵਾਲਾ ਸੌਦਾ ਹੈ।
ਹੂੰ।
ਉਸ ਨੂੰ ਜਿੱਤਣ ਵਾਸਤੇ ਇਹ ਸਭ ਕੁਝ ਕਰ ਰਹੇ ਨੇ। ਇੱਕ ਪਾਸੇ ਡਰੱਗ ਦਾ ਮੁੱਦਾ, ਦੂਜੇ ਪਾਸੇ ਸਿੱਖਿਆ ਕ੍ਰਾਂਤੀ, ਪਰ ਉਹ ਮਾਮਲੇ ਪੁੱਠੇ ਹੀ ਪੈ ਰਹੇ ਆ।
ਹੂੰ।
ਕੋਈ ਮਾਮਲੇ ਮੈਨੂੰ ਨਹੀਂ ਲੱਗਦਾ ਕਿ ਸਿੱਧੇ ਜ਼ਿਆਦਾ ਪੈ ਰਹੇ ਨੇ।
ਜੀ।
ਖਾਸ ਤੌਰ ਤੇ ਸਿੱਖਿਆ ਕ੍ਰਾਂਤੀ ਤੇ ਇੱਕ ਇਹੋ ਜਿਹਾ ਇਹਨਾਂ ਦਾ ਫੈਸਲਾ ਹੋਇਆ ਸਾਬਤ ਕਿ ਭਾਜਪਾ ਨੂੰ ਬਹੁਤ ਜਾਂ ਵਿਰੋਧੀਆਂ ਨੂੰ ਬਹੁਤ ਖੁਸ਼ੀ ਮਿਲੀ ਕਿ ਕਿੰਨੀ ਬੇਇੱਜ਼ਤੀ ਹੋ ਰਹੀ ਹੈ ਇਹਨਾਂ ਦੀ।
ਹੂੰ। ਬਿਲਕੁਲ।
ਅੱਛਾ, ਜੋ ਡਾਟਾ ਇਹਨਾਂ ਦਾ ਸੰਗਰੂਰ ਜ਼ਿਲ੍ਹਾ ਫਾਡੀ ਹੈ ਜੀ, ਮੁੱਖ ਮੰਤਰੀ ਸਾਹਿਬ ਦਾ ਆ ਨਤੀਜੇ ਆਏ ਨੇ ਜਿਹੜੇ ਹਾਲ ਦੇ ਦਿਨਾਂ 'ਚ, ਸੰਗਰੂਰ ਜ਼ਿਲ੍ਹਾ ਫਾਡੀ ਹੈ।
ਹੂੰ। ਹੂੰ।
ਅੱਛਾ, ਸਕੂਲ ਆਫ ਐਮੀਨੈਂਸ ਉਹਦੀ ਆਪਾਂ ਦੱਸਿਆ ਸੀ ਕਿ 118 ਟੋਟਲ ਸਕੂਲ ਨੇ ਤੇ 3 ਸਕੂਲਾਂ ਨੂੰ ਛੱਡ ਕੇ ਕੋਈ ਬੱਚਾ ਇਹਨਾਂ ਦਾ ਮੈਰਿਟ 'ਚ ਨਹੀਂ ਹੈ।
ਹੂੰ। ਜੀ। ਹੂੰ।
ਮੈਰੀਟੋਰੀਅਸ ਸਕੂਲਾਂ ਨੂੰ ਚੱਕ ਲਓ, ਅੱਧੀ ਦਰਜਨ ਦੇ ਕਰੀਬ ਨੇ ਸਰ, ਉਹਨਾਂ ਦੇ ਦੇਖੋ ਕਿ ਟੌਪਰਾਂ 'ਚ ਕਿੰਨੇ ਨੇ ਜਿਹੜੇ ਮੈਰੀਟੋਰੀਅਸ ਸਕੂਲਾਂ ਨੂੰ, ਕਿਉਂਕਿ ਉਹ ਬਾਦਲ ਸਾਹਿਬ ਵੇਲੇ ਦਾ ਲਿਆਂਦਾ ਇੱਕ ਮਾਡਲ ਸੀ ਔਰ ਅੱਛਾ ਸੀ, ਬਹੁਤ ਅੱਛਾ ਸੀਗਾ, ਠੀਕ ਹੈ ਨਾ ਜੀ?
ਹੂੰ। ਬਿਲਕੁਲ। ਹੂੰ। ਜੀ ਜੀ, ਐਜੂਕੇਸ਼ਨ ਨਾਲ ਜੁੜਿਆ ਹੋਇਆ ਚੰਗਾ ਮਾਡਲ ਸੀ।
ਹਾਂਜੀ, ਚੰਗਾ ਮਾਡਲ ਸੀ। ਇਹਨਾਂ ਨੇ ਉਸ ਨੂੰ ਬਿਲਕੁਲ ਹੀ ਕਹਿ ਲਓ ਕਿ ਧੱਕ ਦਿੱਤਾ, ਬਾਵਜੂਦ ਇਸ ਦੇ ਉਹ ਅੱਛੇ ਰਿਜ਼ਲਟ ਦੇ ਗਿਆ।
ਹੂੰ। ਜੀ।
ਸਿੱਖਿਆ ਕ੍ਰਾਂਤੀ ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗ ਜਾਂਦਾ ਨਾ ਕਿ ਕਿਸ ਦਿਸ਼ਾ ਵੱਲ ਜਾ ਰਹੀ ਹੈ।
ਬਿਲਕੁਲ, ਆਖਰ ਤਾਂ ਨਤੀਜੇ ਤੇ ਗੱਲ ਮੁੱਕਣੀ ਹੁੰਦੀ ਹੈ।
ਤੇ ਦੂਜੀ ਗੱਲ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਉਹ ਇੱਕ ਐਸਾ ਮੁੱਦਾ ਹੈ ਕਿ ਇਲੈਕਸ਼ਨ 'ਚ ਜਾਣਾ ਸੀਗਾ, ਉੱਥੇ ਨਸ਼ੇ ਦੀ ਗੱਲ ਚੱਲੇ, ਉਹਦੇ ਤੋਂ ਪਹਿਲਾਂ ਹੀ ਹਲਚਲ ਪੈਦਾ ਕਰ ਦਿੱਤੀ ਆ, ਮਾਰ ਇਹਨੂੰ ਚੱਕ, ਬਲਡੋਜ਼ਰ ਹੈ, ਫਲਾਂ ਢਮਕਾ।
ਹੂੰ। ਹੂੰ।
ਪਰ ਇੱਕ ਗੱਲ ਹੋਰ, ਚਲੋ ਲੁਧਿਆਣਾ ਇਲੈਕਸ਼ਨ ਦੀ ਵੀ ਤੁਹਾਨੂੰ ਮੈਂ ਦੱਸ ਦੇਵਾਂ, ਮੈਨੂੰ ਇੱਕ ਜਾਣਕਾਰੀ ਮਿਲੀ ਆ ਕਿ ਰਵਨੀਤ ਸਿੰਘ ਬਿੱਟੂ ਦੀ ਸੁਪਤਨੀ ਬਾਰੇ ਸੋਚਿਆ ਜਾ ਰਿਹਾ ਕਿ ਕਿਉਂ ਨਾ ਇਹਨਾਂ ਨੂੰ ਟਿਕਟ ਦੇ ਦਿੱਤੀ ਜਾਵੇ।
ਹੂੰ। ਕਿਆ ਬਾਤ।
ਇਹ ਬਹੁਤ ਅੰਦਰ ਦੀ ਕਹਿ ਲਓ ਕਿ ਮੈਂ ਗੱਲ ਜਿਹੜੀ ਆ ਉਹ ਸੁਣੀ ਆ, ਤੇ ਸ਼ਾਇਦ ਆਪਣੇ ਦਰਸ਼ਕ ਹੋਣਗੇ, ਪਹਿਲੇ ਦਰਸ਼ਕ ਹੋਣਗੇ ਕਿ ਕਿਸੇ ਚੈਨਲ ਤੋਂ ਇਹ ਖਬਰ ਸੁਣ ਰਹੇ ਨੇ ਕਿ ਰਵਨੀਤ ਬਿੱਟੂ ਦੀ ਸੁਪਤਨੀ ਬਾਰੇ ਅੰਦਰ ਖਾਤੇ ਚਰਚੇ ਆ ਕਿ ਰਵਨੀਤ ਬਿੱਟੂ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਲਿਹਾਜ਼ ਆ ਮਾਨ ਸਾਹਿਬ ਦੇ ਨਾਲ, ਉੱਤੋਂ ਉੱਤੋਂ ਤੇ ਇਹ ਇੱਕ ਦੂਜੇ ਨੂੰ ਅੱਖਾਂ ਕੱਢ ਲੈਂਦੇ ਆ, ਪਰ ਦਿਲੋਂ ਮੁਹੱਬਤ ਹੈਗੀ ਆ, ਮੁਹੱਬਤ ਜ਼ਿੰਦਾਬਾਦ।
ਹੂੰ। ਹੂੰ। ਜੀ। ਹੂੰ। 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 ਹੂੰ।
ਤਾਂ ਇਸ ਕਰਕੇ ਦੱਸਦੇ ਆ ਕਿ ਰਵਨੀਤ ਬਿੱਟੂ ਦੀ ਘਰਵਾਲੀ ਤੇ ਵੀ ਚਰਚਾ ਕੀਤੀ ਜਾ ਰਹੀ ਆ ਕਿ ਕਿਉਂ ਨਾ ਉਹਨਾਂ ਨੂੰ ਕੈਂਡੀਡੇਟ ਬਣਾ ਦਿੱਤਾ ਜਾਵੇ।
ਕਿਆ ਬਾਤ।
ਸਗੋਂ ਗੱਲ ਉਹ ਤੁਰੀ ਸਿੱਖਿਆ ਕ੍ਰਾਂਤੀ ਤੋਂ ਸੀ ਤੇ ਗੱਲ ਆ ਕਿੱਥੇ ਗਈ ਆਵੇ।
ਜੀ ਜੀ, ਬਿਲਕੁਲ ਬਿਲਕੁਲ। ਇਹ ਤਾਂ ਜੱਟ ਨੂੰ ਫਾਇਰ ਜੀ ਕਹਿ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ ਕਿ ਸਾਰਾ ਮਾਫੀਆ ਕਹਿੰਦੇ ਆਮ ਆਦਮੀ ਪਾਰਟੀ 'ਚ ਆ ਗਿਆ। ਔਰ ਵਿੱਕੀ ਜੀ ਕਹਿ ਰਹੇ ਨੇ ਕਿ ਭਾਈ ਮੋਦੀ ਸਾਹਿਬ ਕਹਿੰਦੇ ਉਹਨਾਂ ਦਾ ਪੋਲੀਟੀਕਲੀ ਕਹਿੰਦੇ ਕੈਰੀਅਰ ਦਾ ਸਭ ਤੋਂ ਲੋਐਸਟ ਪੁਆਇੰਟ ਹੈ ਕਹਿੰਦੇ, ਕਿਉਂਕਿ ਉਹ ਸਟੇਟਮੈਂਟਸ ਵਗੈਰਾ ਨਹੀਂ ਦੇ ਰਹੇ। ਕਹਿੰਦੇ ਕੋਈ ਇੱਦਾਂ ਸਵਾਲ ਪੁੱਛ ਰਹੇ ਨੇ ਹੁਣ ਵੀ ਚੁੱਪ ਚੁੱਪ ਕਿਉਂ ਨੇ ਮੋਦੀ ਸਾਹਿਬ?
ਨਹੀਂ, ਉਹਨਾਂ ਨੇ ਸੰਬੋਧਨ ਕੀਤਾ ਜੀ, ਨੇਸ਼ਨ ਨੂੰ ਸੰਬੋਧਨ ਕੀਤਾ।
ਜੀ। ਹੂੰ
ਉਸ ਤੋਂ ਬਾਅਦ ਉਹਨਾਂ ਦਾ ਇੱਕ ਵਿਜ਼ਿਟ ਸੀਗਾ ਆਦਮਪੁਰ ਏਅਰਬੇਸ ਪੰਜਾਬ ਦੇ ਵਿੱਚ। ਅੱਛਾ, ਉਹਦੇ ਵਿੱਚ ਵੀ ਜਿੱਦਾਂ ਆਪਾਂ ਗੱਲ ਪਹਿਲਾਂ ਵੀ ਕੀਤੀ ਆ, ਮੈਂ ਹੈਰਾਨ ਆ ਕਿ ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਵਿਜ਼ਿਟ ਹੋਇਆ ਪ੍ਰਧਾਨ ਮੰਤਰੀ ਦਾ, ਕਮਾਲ ਦੀ ਗੱਲ ਆ ਕਿ ਸਾਡੀ ਜਿਹੜੀ ਹੈਗੀ ਸੀਗੀ ਨਾ ਸਰਕਾਰ ਇੱਥੋਂ ਦੀ, ਉਹਨੂੰ ਕੋਈ ਪੈਗਾਮ ਹੀ ਨਹੀਂ ਦਿੱਤਾ ਉਹਨਾਂ ਨੇ, ਕੋਈ ਅਗਾਊ ਸੂਚਨਾ ਹੀ ਨਹੀਂ ਦਿੱਤੀ ਸਾਹਿਬ।
ਹੂੰ ਹੂੰ ਚੁੱਪ ਚੁੱਪੀ ਤੇ ਆ ਗਏ ਮਤਲਬ।
ਮਤਲਬ ਕਿ ਇੰਨਾ ਕੌਨਫੀਡੈਂਸ਼ੀਅਲ ਰੱਖਿਆ ਗਿਆ ਉਸਨੂੰ, ਇੰਨੀ ਸੀਕ੍ਰੇਸੀ ਵਰਤੀ ਗਈ ਆ ਕਿ ਖੁਦ ਪੰਜਾਬ ਸਰਕਾਰ ਹੈਰਾਨ ਰਹਿ ਗਈ ਕਿ ਮੈਂ ਮੋਦੀ ਸਾਹਿਬ ਆ ਗਏ ਸਵੇਰੇ ਸਵੇਰੇ।
ਹੂੰ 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 ਲੋਕਾਂ ਨੇ ਦੱਸਿਆ ਵੀ ਮੋਦੀ ਸਾਹਿਬ ਆਏ ਨੇ।
ਕਮਾਲ ਦੀ ਗੱਲ ਹੈ ਜੀ।
ਜੀ ਸੱਚੀ, ਸ਼ਾਇਦ ਇਹ ਚੰਨੀ ਸਾਹਿਬ ਵੇਲੇ ਦਾ ਕੋਈ ਕਹਿੰਦੇ ਜਿਵੇਂ ਖਫਾ ਹੋਣੇ ਆ ਉਸੇ ਗੱਲ ਤੋਂ, ਤੇ ਤਾਂ ਹੀ ਕਰਕੇ ਨਹੀਂ ਸੀਕ੍ਰੇਸੀ ਰੱਖੀ ਗਈ ਹੈ। ਖੈਰ ਮਿੰਟੂ ਜੀ, ਆਪਾਂ ਇੱਕ ਖਬਰ ਹੋਰ ਜਾਂਦੇ ਜਾਂਦੇ ਕਰ ਜੀਏ ਦੋਸਤਾਂ ਦੇ ਨਾਲ ਸਾਂਝੀ। ਮਿੱਤਰ ਕਹਿ ਰਹੇ ਨੇ ਕਿ ਭਾਜੀ ਮਿਲਦੀ ਨਹੀਂ ਹੈ ਉਹਨਾਂ ਦੀ ਵਿਚਾਰਧਾਰਾ ਬਿੱਟੂ ਸਾਹਿਬ ਹੋਰਾਂ ਦੀ ਘਰ ਵਾਲੀ। ਖੈਰ ਜੀ, ਇਹ ਤੇ ਹੁਣ ਪਾਰਟੀ ਦਾ ਫੈਸਲਾ ਹੋਊਗਾ ਕੀ ਹੁੰਦਾ ਤੇ ਕੀ ਆਉਂਦਾ, ਉਹਦੇ ਤੇ ਆਪਾਂ ਵੇਖਦੇ ਹਾਂ, ਗੱਲਬਾਤ ਕਰਾਂਗੇ ਜਦੋਂ ਕੋਈ ਹੋਰ ਫੈਸਲਾ ਹੁੰਦਾ ਤੇ।
ਵਿਚਾਰਧਾਰਾ ਕਾਹਦੀ ਹੈ ਜੀ? ਅੱਜ ਕੱਲ੍ਹ ਸਿਆਸਤ ਦੇ ਵਿੱਚ ਕੋਈ ਵਿਚਾਰਧਾਰਾ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦੀ ਸਾਹਿਬ।
ਜੀ ਜੀ, ਧਾਰਾ ਹੀ ਮੈਟਰ ਕਰਦੀ ਹੈ ਕਿੱਧਰ ਨੂੰ ਵਹਿ ਰਹੀ ਹੈ।
ਅੱਜ ਕੱਲ੍ਹ ਤੇ ਇਹ ਆ ਕਿ ਬਸ। ਹਾਂਜੀ ਹਾਂਜੀ।
ਜੀ। ਖੈਰ ਮਿੰਟੂ ਜੀ, ਇੱਕ ਨਾ ਹੋਰ ਖਬਰ ਦਰਸ਼ਕਾਂ ਦੇ ਨਾਲ ਸਾਂਝੀ ਕਰੀਏ, ਥੋੜ੍ਹੀ ਜਿਹੀ ਹੈਰਾਨ ਜੇ ਕਰਨ ਵਾਲੀ ਖਬਰ ਹੀ ਹੈ। ਝਬਾਲ ਕਹਿੰਦੇ ਥਾਣੇ ਤੋਂ ਖਬਰ ਹੈ, ਤੇ ਉੱਥੇ ਇੱਕ ਕੈਦੀ ਨੂੰ ਲੈ ਕੇ ਜਾ ਰਹੇ ਸੀ ਪੁਲਿਸ ਵਾਲੇ ਤੇ।